ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ punjabi sidhu gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ। ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੈ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਆਪਣੇ ਡਿਜ਼ਾਈਨ ਹੈ ਦੇਖ ਸਕਦੇ ਹੋ, ਤੇ ਇੱਕ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ। ਠੀਕ ਹੈ। ਲਓ ਜੀ, ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ ਪ੍ਰਿੰਟਡ ਸੂਟ। ਅੱਜ ਵਾਲੇ ਸੂਟ ਆਪਣੇ ਸਾਰੇ ਨਵੇਂ ਡਿਜ਼ਾਈਨ ਦੇ ਵਿੱਚ ਹੋਣਗੇ, ਬਹੁਤ ਹੀ ਸੋਹਣੇ ਸੂਟ ਨੇ। ਠੀਕ ਹੈ ਜੀ। ਇਹ ਹੈਗਾ ਆਪਣਾ ਬਰਬਰੀ ਦੇ ਵਿੱਚ ਕਾਫੀ ਕਲਰ ਆ ਜਾਂਦਾ ਹੈਗਾ ਤੇ ਇਸ ਤਰ੍ਹਾਂ ਦਾ ਇਹ ਸੂਟ ਹੈ। ਠੀਕ ਹੈ। ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਬਣਿਆ ਹੋਇਆ ਤੇ ਇਹਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਕਰਿਆ ਹੋਇਆ। ਠੀਕ ਹੈ ਜੀ। ਤੁਸੀਂ ਕੋਈ ਵੀ ਪ੍ਰਿੰਟਡ ਸੂਟ ਇਸ ਤਰ੍ਹਾਂ ਰੈਡੀ ਕਰਵਾ ਸਕਦੇ ਹੋ ਤੇ ਵਿਦਆਊਟ ਵਰਕ ਵੀ ਤੁਸੀਂ ਸੂਟ ਜਿਹੜੇ ਮੰਗਵਾ ਸਕਦੇ ਹੋ। ਠੀਕ ਹੈ। ਵਰਕ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਇਹ ਡਿਜ਼ਾਈਨ ਹੈ ਜਿਹੜਾ ਆਪਾਂ ਨੇ ਬਣਾਇਆ ਹੋਇਆ ਹੈਗਾ। ਤੇ ਇਸ ਤਰ੍ਹਾਂ ਆਪਾਂ ਨੇ ਇਹਦਾ ਨੈਕ ਬਣਾਇਆ ਹੋਇਆ। ਠੀਕ ਹੈ। ਬਹੁਤ ਸੋਹਣਾ ਸੂਟ ਬਣਿਆ ਹੋਇਆ ਤੇ ਇਹਦੀ ਬਾਂਹ ਦੇ ਉੱਪਰ ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਉਹ ਆਪਾਂ ਨੇ ਇਹਦੀ ਬਾਂਹ ਦੇ ਉੱਪਰ ਕੀਤਾ ਹੋਇਆ। ਠੀਕ ਹੈ। ਤੇ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੈ। ਬਾਕੀ ਤੁਸੀਂ ਆਪਣਾ ਡਿਜ਼ਾਈਨ ਦੇਖ ਕੇ ਵੀ ਸੂਟ ਰੈਡੀ ਕਰਵਾ ਸਕਦੇ ਹੋ ਤੇ ਸਾਡਾ ਡਿਜ਼ਾਈਨ ਵੀ ਤੁਸੀਂ ਬਣਵਾ ਸਕਦੇ ਹੋ। ਤੇ ਇਹਦੇ ਨਾਲ ਬਾਟਮ ਹੈ ਜਿਹੜੀ ਉਹ ਪਲੇਨ ਹੈਗੀ ਤੇ ਬਾਟਮ ਦਾ ਸਟੱਫ ਵੀ ਤੁਹਾਨੂੰ ਆਪਾਂ ਵਧੀਆ ਦੇਵਾਂਗੇ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਕਲਰ ਹੈ ਸੂਟ ਦਾ ਤੇ ਤੁਸੀਂ ਇਸ ਤਰ੍ਹਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਹਾਫ ਪਿਓਰ ਦਾ ਰੱਖਿਆ ਹੈ, ਸਿੰਗਲ ਕਲਰ ਦੁਪੱਟੇ ਦਾ ਰੱਖਿਆ ਹੋਇਆ ਤੇ ਇਸ ਤਰ੍ਹਾਂ ਆਪਾਂ ਫੋਰ ਸਾਈਡ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਆ। ਠੀਕ ਹੈ ਜੀ। ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਦੁਪੱਟਾ ਰੈਡੀ ਹੋਇਆ। ਬਾਕੀ ਸੂਟ ਵੀ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਇਸ ਤਰ੍ਹਾਂ ਦੇ ਡਿਜ਼ਾਈਨ ਹੈ ਜਿਹੜੇ ਸੂਟ ਉੱਪਰ ਬਣਵਾ ਸਕਦੇ ਹੋ। ਠੀਕ ਹੈ। ਲਓ ਜੀ, ਅਗਲਾ ਸੂਟ ਦਿਖਾਉਂਦੇ ਆ। ਆਪਣਾ ਅਗਲਾ ਸੂਟ ਵੀ ਬਹੁਤ ਹੀ ਪਿਆਰਾ ਹੈਗਾ ਤੇ ਇਹ ਆਪਾਂ ਕਾਟਨ ਸਿਲਕ ਦੇ ਉੱਪਰ ਬਣਾਇਆ ਹੋਇਆ। ਠੀਕ ਹੈ ਜੀ। ਜਿਹੜੀ ਇਹ ਵਾਲੀ ਕਾਟਨ ਆਈ ਸੀ, ਇਹ ਡਬਲ ਟੋਨ ਦੇ ਵਿੱਚ ਆਈ ਹੈਗੀ ਤੇ ਇਹਦਾ ਸਟੱਫ ਵੀ ਬਹੁਤ ਸੋਹਣਾ ਗਾ, ਬਹੁਤ ਹੀ ਸੌਫਟ ਹੈਗਾ ਸਟੱਫ ਇਹਦਾ। ਠੀਕ ਹੈ। ਤੇ ਇਸ ਤਰ੍ਹਾਂ ਦਾ ਆਪਾਂ ਨੇ ਇਹਦੇ ਉੱਪਰ ਡਿਜ਼ਾਈਨ ਬਣਾਇਆ ਹੈ, ਵਰਕ ਕਰਿਆ ਹੈ ਘੇਰੇ ਦੇ ਉੱਪਰ। ਠੀਕ ਹੈ ਜੀ। ਤੇ ਦੋ ਬੇਲਾਂ ਪਾਈਆਂ ਹੋਈਆਂ ਨੇਗੀਆਂ ਘੇਰੇ ਦੇ ਉੱਪਰ। ਬਾਕੀ ਤੁਸੀਂ ਆਪਣਾ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ, ਉਹ ਵੀ ਬਣਵਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ ਤੇ ਇਹ ਆਪਣੇ ਸਟਿਚਿੰਗ ਹੋ ਕੇ ਜਾ ਰਹੇ ਨੇਗੇ। ਠੀਕ ਹੈ ਜੀ। ਅਮਰੀਕਾ ਤੋਂ ਆਪਣੀ ਭੈਣ ਦਾ ਆਰਡਰ ਸੀਗੇ, ਕੁਝ ਉਹਨਾਂ ਦੇ ਪ੍ਰਿੰਟਡ ਸੂਟ ਰੈਡੀ ਹੋ ਕੇ ਜਾ ਰਹੇ ਨੇ, ਕੁਝ ਵਰਕ ਵਾਲੇ ਨੇ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਇਹਦਾ ਨੈਕ ਬਣਾਇਆ ਹੋਇਆ, ਬਹੁਤ ਹੀ ਪਿਆਰਾ ਜਿਹਾ ਨੈਕ ਰੈਡੀ ਕੀਤਾ ਹੋਇਆ ਤੇ ਇਹਦੀ ਬਾਂਹ ਆਪਾਂ ਨੇ ਕਫ ਵਾਲੀ ਇਹਦੀ ਬਾਂਹ ਰੱਖੀ ਹੋਈ ਹੈ। ਠੀਕ ਹੈ ਜੀ। ਤੇ ਇਸ ਤਰ੍ਹਾਂ ਦਾ ਵਰਕ ਕਰਿਆ ਹੋਇਆ ਹੈਗਾ ਬਾਂਹ ਦੇ ਉੱਪਰ। ਲਓ ਜੀ, ਤੁਸੀਂ ਦੇਖ ਸਕਦੇ ਹੋ। ਬਾਕੀ ਜਿਸ ਤਰ੍ਹਾਂ ਤੁਸੀਂ ਬਾਂਹ ਬਣਾਉਣਾ ਚਾਹੁੰਦੇ ਹੋਗੇ, ਉਸ ਤਰ੍ਹਾਂ ਦੀ ਤੁਸੀਂ ਬਣਵਾ ਸਕਦੇ ਹੋ। ਇਸ ਤਰ੍ਹਾਂ ਦੀ ਸੇਮ ਬਣਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਵੀ ਸੇਮ ਰੈਡੀ ਕਰਵਾ ਸਕਦੇ ਹੋ। ਠੀਕ ਹੈ। ਤੇ ਬਹੁਤ ਹੀ ਵਧੀਆ ਸੂਟ ਰੈਡੀ ਬਣੇ ਹੋਇਆ ਇਹ ਆਪਣਾ।
ਤੇ ਇਹਦੇ ਨਾਲ ਬਾਟਮ ਹੈ ਜਿਹੜੀ ਉਹ ਬਿਲਕੁਲ ਪਲੇਨ ਆ, ਬਾਟਮ ਦੇ ਉੱਪਰ ਕੋਈ ਵਰਕ ਨਹੀਂ ਹੈਗਾ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਵੀ ਆਪਾਂ ਨੇ ਫੁੱਲ ਪਿਓਰ ਦਾ ਰੱਖਿਆ ਹੋਇਆ, ਠੀਕ ਹੈ ਜੀ। ਇਹਦੇ ਨਾਲ ਆਪਾਂ ਦੁਪੱਟਾ ਫੁੱਲ ਪਿਓਰ ਦਾ ਰੱਖਿਆ, ਸਿੰਗਲ ਕਲਰ ਡਾਈ ਕੀਤਾ ਹੋਇਆ। ਤੇ ਇਸ ਤਰ੍ਹਾਂ ਆਪਾਂ ਦੁਪੱਟੇ ਨੂੰ ਮਲਟੀ ਸ਼ੇਡ ਦੀ ਲੇਸ ਹੈ ਜਿਹੜੀ ਦਿੱਤੀ ਹੋਈ ਹੈਗੀ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆ। ਤੁਸੀਂ ਇਸ ਤਰ੍ਹਾਂ ਦੇ ਸੂਟ ਸਾਤੋਂ ਰੈਡੀ ਕਰਵਾ ਸਕਦੇ ਹੋ। ਸਟਿਚਿੰਗ ਕਰਾਉਣੀ ਆ ਜਾਂ ਨਹੀਂ ਕਰਾਉਣੀ, ਵਿਦਆਊਟ ਸਟਿਚ ਵੀ ਤੁਸੀਂ ਸੂਟ ਆ ਜਿਹੜੇ ਮੰਗਵਾ ਸਕਦੇ ਹੋ, ਠੀਕ ਹੈ। ਤੇ ਆਪਾਂ ਫੇਰ ਦਿਖਾ ਦਿੰਨੇ ਆ, ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸਟੱਫ। ਆਪਾਂ ਤੁਹਾਨੂੰ ਇਹਦੇ ਕਲਰ ਵੀ ਦਿਖਾਵਾਂਗੇ ਕਿਹੜੇ ਕਿਹੜੇ ਦੇ ਵਿੱਚ ਕਲਰ ਆਏ ਆ। ਸੇਮ ਹੀ ਕਲਰ ਦਾ ਆਪਾਂ ਨੇ ਦੂਸਰਾ ਸੂਟ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਇਹ ਸੱਸ ਨੂੰਹਾਂ ਨੇ ਸੂਟ ਸੇਮ ਕਲਰ ਦੇ ਵਿੱਚ ਰੈਡੀ ਕਰਵਾਏ ਹੈਗੇ ਤੇ ਸੇਮ ਹੀ ਕਲਰ ਇਹ ਹੈ ਤੇ ਸਟੱਫ ਵੀ ਸੇਮ ਹੀ ਹੈ, ਠੀਕ ਹੈ ਜੀ। ਤੇ ਇਹ ਆਪਾਂ ਨੇ ਇਸ ਤਰ੍ਹਾਂ ਰੈਡੀ ਕੀਤਾ ਹੋਇਆ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਵਰਕ ਕਰਿਆ ਹੋਇਆ। ਇਸ ਤਰ੍ਹਾਂ ਆਪਾਂ ਕਲੀਆਂ ਪਾਈਆਂ ਹੋਈਆਂ ਨੇ ਸ਼ਰਟ ਦੇ ਵਿੱਚ, ਠੀਕ ਹੈ। ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਕਲੀਆਂ ਮਿਲਣਗੀਆਂ। ਲਓ ਜੀ, ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਇਹਦਾ ਨੈਕ ਇਸ ਤਰ੍ਹਾਂ ਆਪਾਂ ਨੈਕ ਬਣਾਇਆ ਹੋਇਆ ਹੈਗਾ, ਠੀਕ ਹੈ ਜੀ। ਤੁਸੀਂ ਜਿਸ ਤਰ੍ਹਾਂ ਦਾ ਨੈਕ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ ਉਸੇ ਤਰ੍ਹਾਂ ਦਾ ਤੁਸੀਂ ਬਣਾ ਸਕਦੇ ਹੋ। ਇਹਦੀ ਬਾਂਹ ਜਿਹੜੀ ਆਪਾਂ ਨੇ ਉਹ ਹੈਵੀ ਰੱਖੀ ਹੋਈ ਆ, ਠੀਕ ਹੈ ਜੀ। ਫੁੱਲ ਬਾਂਹ ਦਾ ਵਾਲਾ ਵਰਕ ਹੈ ਇਹ। ਲਓ ਜੀ, ਤੁਹਾਨੂੰ ਆਪਾਂ ਦਿਖਾ ਵੀ ਦਿੰਨੇ ਆ ਚੰਗੀ ਤਰ੍ਹਾਂ। ਤੁਸੀਂ ਇਸ ਤਰ੍ਹਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ। ਤੇ ਇਹਦੇ ਉੱਪਰ ਵੀ ਆਪਾਂ ਨੇ ਕਫ ਲਾਇਆ ਹੋਇਆ ਹੈਗਾ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਨੇ ਹੈਂਡ ਦਾ ਵੀ ਟੱਚ ਦਿੱਤਾ ਹੋਇਆ, ਠੀਕ ਹੈ। ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਤੇ ਦੇਖੋ, ਸਾਰੇ ਸੂਟ ਦੇ ਵਿੱਚ ਆਪਾਂ ਹੈਂਡ ਦਾ ਵੀ ਕੰਮ ਕੀਤਾ ਹੋਇਆ ਹੈਗਾ। ਤੇ ਬਾਕੀ ਕਲਰ ਵੀ ਦੇਖ ਸਕਦੇ ਹੋ ਤੇ ਸੂਟ ਵੀ ਦੇਖ ਸਕਦੇ ਹੋ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਤੁਸੀਂ ਇਸ ਤਰ੍ਹਾਂ ਦੇ ਸੂਟ ਵੀ ਰੈਡੀ ਕਰਵਾ ਸਕਦੇ ਹੋਗੇ, ਠੀਕ ਹੈ। ਤੇ ਇਹਦੀ ਬਾਟਮ ਵੀ ਪਲੇਨ ਆ, ਬਾਟਮ ਦੇ ਉੱਪਰ ਵੀ ਕੋਈ ਵਰਕ ਨਹੀਂ ਹੈਗਾ। ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਤੇ ਦੁਪੱਟਾ ਜਿਹੜਾ ਉਹ ਆਪਾਂ ਨੇ ਇਹਦੇ ਨਾਲ ਫੁੱਲ ਪਿਓਰ ਦਾ ਰੱਖਿਆ ਹੋਇਆ, ਠੀਕ ਹੈ ਜੀ। ਤੇ ਜਿਹੜੀ ਫੁੱਲ ਪਿਓਰ ਦੀ ਕੁਆਲਿਟੀ ਆ ਉਸ ਨੂੰ ਆਪਾਂ ਨਵ ਭਾਰਤ ਦੀ ਦੇਵਾਂਗੇ। ਤੇ ਬਹੁਤ ਸੋਹਣਾ ਦੁਪੱਟਾ ਤੇ ਦੁਪੱਟੇ ਨੂੰ ਆਪਾਂ ਨੇ ਇਸ ਤਰ੍ਹਾਂ ਦੀ ਲੇਸ ਹੈ ਜਿਹੜੀ ਆਪਾਂ ਦਿੱਤੀ ਹੋਈ ਹੈਗੀ, ਠੀਕ ਹੈ ਜੀ। ਬਹੁਤ ਹੀ ਸੋਹਣਾ ਦੁਪੱਟਾ ਜਿਹੜਾ ਆਪਣਾ ਬਣ ਕੇ ਰੈਡੀ ਹੋਇਆਗਾ। ਬਾਕੀ ਤੁਸੀਂ ਆਪਣੀ ਚੁਆਇਸ ਦਾ ਕਿਸੇ ਤਰ੍ਹਾਂ ਦਾ ਵੀ ਡਿਜ਼ਾਈਨ ਹੈ ਜਿਹੜਾ ਉਹ ਬਣਵਾ ਸਕਦੇ ਹੋ, ਠੀਕ ਹੈ। ਇਹ ਤੁਹਾਡੀ ਇੱਛਾ ਹੈਗੀ ਤੁਸੀਂ ਕਿਸ ਤਰ੍ਹਾਂ ਦਾ ਬਣਾਉਣਾ ਚਾਹੁੰਦੇ। ਆਪਾਂ ਤੁਹਾਨੂੰ ਫੇਰ ਦਿਖਾ ਦਿੰਨੇ ਆਂਗੇ ਇੱਕ ਵਾਰ ਤੋਂ ਇਹ ਸੂਟ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਦੇਖੋ ਜੀ, ਠੀਕ ਹੈ, ਇਸ ਤਰ੍ਹਾਂ ਦੀ ਬਾਂਹ ਹੈਵੀ ਆ, ਸ਼ਰਟ ਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਹੈ, ਠੀਕ ਹੈ ਜੀ। ਵਿੱਚ ਬੂਟੀ ਵੀ ਪਾਈ ਹੋਈ ਹੈ ਤੇ ਕਲੀਆਂ ਵੀ ਪਾਈਆਂ ਹੋਈਆਂ ਨੇ।
ਫੁੱਲ ਹੈਵੀ ਡਿਜ਼ਾਈਨ ਇਹਦੇ ਉੱਪਰ ਬਣਿਆ ਹੋਇਆ ਹੈਗਾ। ਬਹੁਤ ਸੋਹਣਾ, ਬਹੁਤ ਹੀ ਪਿਆਰਾ ਸੂਟ ਆਪਣਾ ਬਣ ਕੇ ਰੈਡੀ ਹੋਇਆ। ਤੇ ਆਪਾਂ ਤੁਹਾਨੂੰ ਇਹਦੇ ਵਿੱਚ ਕਲਰ ਦਿਖਾ ਦਿੰਦੇ ਹਾਂ, ਤੁਹਾਨੂੰ ਸੇਮ ਕਲਰ ਵੀ ਮਿਲ ਜੂਗਾ ਇਹਦੇ ਵਿੱਚ, ਠੀਕ ਹੈ। ਤੇ ਡਬਲ ਟੋਨ ਦੇ ਵਿੱਚ ਹੁੰਦਾ, ਇਹਦੀ ਇੱਕ ਸਾਈਡ ਇਸ ਤਰ੍ਹਾਂ ਦੀ ਹੁੰਦੀ ਆ, ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਤੇ ਇਹ ਇਸ ਤਰ੍ਹਾਂ ਦਾ ਸਟਾਫ ਹੈ ਕਾਟਨ ਸਿਲਕ ਦਾ, ਬਹੁਤ ਹੀ ਸੋਹਣਾ ਜਿਹਾ ਸੋਹਣਾ ਸਟਾਫ ਹੈ, ਸੌਫਟ ਹੈਗਾ। ਤੇ ਇਸ ਤਰ੍ਹਾਂ ਇਹਦੀ ਬੈਕ ਸਾਈਡ ਹੁੰਦੀ ਆ, ਠੀਕ ਹੈ। ਇੱਕ ਕਲਰ ਇਹਦੇ ਵਿੱਚ ਇਹ ਹੋਊਗਾ ਤੇ ਦੂਸਰਾ ਕਲਰ ਇਹਦੇ ਵਿੱਚ ਤੁਹਾਨੂੰ ਇਹ ਮਿਲ ਜੂਗਾ। ਤੇ ਇਹਦੀ ਵੀ ਆਪਾਂ ਤੁਹਾਨੂੰ ਦੂਸਰੀ ਸਾਈਡ ਦਿਖਾਉਨੇ ਆਂਗੇ ਤੇ ਕਿਸ ਤਰ੍ਹਾਂ ਦਾ ਇਹ। ਲੋ ਜੀ, ਇੱਕ ਸਾਈਡ ਇਹਦੇ ਇਸ ਤਰ੍ਹਾਂ ਦਾ ਪੀਚ ਟੋਨ ਤੇ ਆ ਜਾਂਦਾ ਹੈ, ਠੀਕ ਹੈ। ਤੁਸੀਂ ਜਿਹੜੀ ਸਾਈਡ ਵਰਕ ਕਰਵਾਉਣਾ ਕਰਵਾ ਸਕਦੇ ਹੋ, ਇਹ ਤੁਹਾਡੀ ਇੱਛਾ, ਤੁਹਾਨੂੰ ਕਿਹੜੀ ਸਾਈਡ ਪਸੰਦ ਹੈ। ਤੇ ਸਟੱਫ ਬਹੁਤ ਸੋਹਣਾ ਗਾ ਇਹ। ਇੱਕ ਕਲਰ ਇਹ ਹੋ ਗਿਆ, ਠੀਕ ਹੈ, ਪੀਚ ਵਾਲਾ, ਤੇ ਇਹਦੇ ਦੂਸਰੀ ਸਾਈਡ ਇਸ ਤਰ੍ਹਾਂ ਆ ਜਾਊਗਾ। ਤੇ ਤੁਸੀਂ ਸਕਰੀਨਸ਼ਾਟ ਲਈ ਚੱਲਿਓ ਤੇ ਸਾਨੂੰ ਸੈਂਡ ਕਰੀ ਚੱਲਿਓ, ਠੀਕ ਹੈ ਜੀ, ਕਿਸ ਤਰ੍ਹਾਂ ਦਾ ਡਿਜ਼ਾਈਨ ਬਣਾਉਣਾ। ਤੇ ਇਹ ਵਾਲਾ ਆ ਜਾਊਗਾ ਅੰਗੂਰੀ ਜਿਹਾ ਕਲਰ, ਠੀਕ ਹੈ, ਅੰਗੂਰੀ ਪਿਸਤਾ ਜਿਹਾ ਸ਼ੇਡ ਆ ਜਾਂਦਾ ਇਹ। ਤੇ ਇਹਦੇ ਇਹਦੀ ਸਾਈਡ ਇਸ ਤਰ੍ਹਾਂ, ਬੈਕ ਸਾਈਡ ਇਹਦੀ ਇਸ ਤਰ੍ਹਾਂ, ਠੀਕ ਹੈ। ਤੇ ਇਹ ਵੀ ਬਹੁਤ ਸੋਹਣਾ ਕਲਰ ਹੈ, ਮੇਰੇ ਖਿਆਲ ਚ ਹੁਣ ਤੁਹਾਨੂੰ ਕਲਰ ਬਿਲਕੁਲ ਪਰਫੈਕਟ ਨਜ਼ਰ ਆ ਰਿਹਾ ਹੈਗਾ। ਇੱਕ ਕਲਰ ਇਹ ਹੋ ਗਿਆ ਤੇ ਇੱਕ ਕਲਰ ਇਹਦੇ ਵਿੱਚ ਇਹ ਵਾਲਾ ਹੋ ਗਿਆ, ਠੀਕ ਹੈ ਜੀ। ਇਹ ਥੋੜਾ ਜਿਹਾ ਉਹਦੇ ਨਾਲੋਂ ਡਾਰਕ ਪੀਚ ਜੀ ਟੋਨ ਤੇ ਆ ਜਾਂਦਾ ਹੈਗਾ ਉਹ ਵਾਲੇ, ਆਪਾਂ ਤੁਹਾਨੂੰ ਵੀ ਦਿਖਾਉਨੇ ਆ। ਇਹ ਲਾਈਟ ਪੀਚ ਜਿਹਾ ਹੋ ਗਿਆ, ਦੇਖੋ ਡਿਫਰੈਂਟ ਹੈ ਇਹਦੇ ਵਿੱਚ, ਜਿਸ ਤਰ੍ਹਾਂ ਤੁਹਾਨੂੰ ਨਜ਼ਰ ਆ ਰਿਹਾ ਉਸੇ ਤਰ੍ਹਾਂ ਹੀ ਡਿਫਰੈਂਟ ਇਹਦੇ ਵਿੱਚ ਕਲਰ ਹੈਗਾ, ਠੀਕ ਹੈ। ਤੇ ਇਹ ਥੋੜਾ ਜਿਹਾ ਡਾਰਕ ਆ ਜਾਂਦਾ ਤੇ ਇਹਦੀ ਸਾਈਡ ਬੈਕ ਇਸ ਤਰ੍ਹਾਂ ਦੀ ਹੈ। ਇਹਦੇ ਵਿੱਚ ਚਾਰ ਪੰਜ ਕੁ ਕਲਰ ਹੀ ਆਉਂਦੇ ਆਗੇ, ਠੀਕ ਹੈ ਜੀ। ਲਿਮਟਿਡ ਜੇ ਕਲਰ ਆਏ ਆਗੇ, ਬਹੁਤ ਹੀ ਸੋਹਣੇ ਕਲਰ ਆਏ ਨੇ, ਜਿੰਨੇ ਕੁ ਵੀ ਕਲਰ ਆਏ ਆਗੇ। ਬਹੁਤ ਹੀ ਪਿਆਰਾ ਸਟੱਫ ਹੈ ਇਹ, ਤੁਸੀਂ ਇਹਨਾਂ ਦੇ ਉੱਪਰ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਬਾਕੀ ਆਪਾਂ ਤੁਹਾਨੂੰ ਵਰਕ ਕਰੇ ਹੋਏ ਸੂਟ ਵੀ ਦਿਖਾ ਦਿੱਤੇ, ਠੀਕ ਹੈ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਹਾਂਜੀ, ਆਪਾਂ ਨੇ ਇਹ ਸੂਟ ਹੈਂਡ ਵਰਕ ਦਾ ਰੈਡੀ ਕੀਤਾ ਹੋਇਆ ਹੈਗਾ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਆਪਣਾ ਸੂਟ ਰੈਡੀ ਕੀਤਾ ਹੋਇਆ। ਤੇ ਨੈਚੁਰਲ ਕਰੇਪ ਦਾ ਆਪਾਂ ਨੇ ਇਹ ਸਟੱਫ ਰੱਖਿਆ, ਹੈਂਡ ਵਰਕ ਦੇ ਵਿੱਚ ਆਪਾਂ ਸੂਟ ਕੀਤਾ ਹੋਇਆ। ਲਾਈਟ ਫਰੋਜ਼ੀ ਦਾ ਕਲਰ ਹੈਗਾ ਸੂਟ ਦਾ, ਠੀਕ ਹੈ। ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈਗਾ, ਬਾਕੀ ਵਰਕ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਆਪਾਂ ਨੇ ਚਾਕਾਂ ਦੇ ਉੱਪਰ ਪੈਚ ਲਾ ਕੇ ਵਰਕ ਹੈ ਜਿਹੜਾ ਕਰਿਆ ਹੋਇਆ ਦੋਨੋਂ ਸਾਈਡ, ਠੀਕ ਹੈ। ਇਹ ਵਾਲਾ ਡਿਜ਼ਾਈਨ ਵੀ ਕਾਫੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ, ਬਹੁਤ ਸੋਹਣਾ ਡਿਜ਼ਾਈਨ ਹੈ। ਬਾਕੀ ਵਰਕ ਦੇਖੋ ਤੇ ਫਿਨਿਸ਼ਿੰਗ ਦੇਖੋ, ਠੀਕ ਹੈ ਜੀ। ਜਿਹੜਾ ਆਪਣਾ ਕੰਮ ਹੁੰਦਾ ਉਹ ਬਹੁਤ ਹੀ ਸੋਹਣਾ ਕੀਤਾ ਹੋਇਆ ਹੁੰਦਾ ਹੈਗਾ। ਤੇ ਵਰਕ ਵੀ ਦੇਖ ਸਕਦੇ ਹੋ ਤੁਸੀਂ, ਸ਼ਾਈਨ ਕਰ ਰਿਹਾ। ਤੁਹਾਨੂੰ ਕੈਮਰੇ ਦੇ ਵਿੱਚ ਕਲਰ ਬਿਲਕੁਲ ਪਰਫੈਕਟ ਨਜ਼ਰ ਆ ਰਿਹਾ ਹੈਗਾ। ਠੀਕ ਹੈ ਜੀ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਜਿਹੜਾ ਆਪਣਾ ਬਣ ਕੇ ਰੈਡੀ ਹੋਇਆ ਹੈਗਾ। ਲਓ ਜੀ, ਆਪਾਂ ਤੁਹਾਨੂੰ ਦਿਖਾ ਦਿੰਨੇ ਆਂਗੇ। ਇਸ ਤਰ੍ਹਾਂ ਸ਼ਰਟ ਦੇ ਵਿੱਚ ਆਪਾਂ ਨੇ ਛੋਟੇ ਛੋਟੇ ਇਹਦੇ ਵਿੱਚ ਬੂਟੀਆਂ ਜਿਹੀਆਂ ਪਾਈਆਂ ਹੋਈਆਂ ਨੇਗੀਆਂ ਤੇ ਪੂਰੀ ਸ਼ਰਟ ਦੇ ਵਿੱਚ ਪਾਈਆਂ ਹੋਈਆਂ ਨੇ। ਜਿਸ ਤਰ੍ਹਾਂ ਆਪਾਂ ਨੂੰ ਡਿਜ਼ਾਈਨ ਭੇਜਿਆ ਸੀ, ਆਪਾਂ ਉਸੇ ਤਰ੍ਹਾਂ ਹੀ ਬਣਾ ਕੇ ਭੇਜਿਆ। ਫਰੰਟ ਦੇ ਉੱਪਰ ਹੋ ਗਿਆ ਤੇ ਆਪਾਂ ਬੈਕ ਵੀ ਇਹਦੇ ਵਰਕ ਕਰਿਆ ਹੋਇਆ। ਠੀਕ ਹੈ ਜੀ, ਉਹਦੇ ਫਰੰਟ ਬੈਕ ਦੋਨੋਂ ਸਾਈਡ ਵਰਕ ਕਰਿਆ ਹੋਇਆ। ਇਸ ਤਰ੍ਹਾਂ ਹੀ ਸੇਮ ਡਿਜ਼ਾਈਨ ਆਪਾਂ ਨੇ ਬੈਕ ਚਾਕਾਂ ਦੇ ਉੱਪਰ ਬਣਾਇਆ ਹੋਇਆ ਹੈਗਾ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਤੇ ਵਰਕ ਵੀ ਦੇਖੋ ਤੇ ਵਰਕ ਦੀ ਫਿਨਿਸ਼ਿੰਗ ਵੀ ਦੇਖੋ। ਠੀਕ ਹੈ, ਦੋਨੋਂ ਸਾਈਡ ਆਪਣੇ ਚਾਕਾਂ ਦੇ ਉੱਪਰ। ਜੇ ਤੁਸੀਂ ਰੇਟ ਘੱਟ ਚ ਬਣਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਬੈਕ ਵਾਲਾ ਵਰਕ ਹੈ ਜਿਹੜਾ ਉਹ ਸਕਿਪ ਕਰ ਸਕਦੇ ਹੋ। ਵੈਸੇ ਆਪਣਾ ਇਹ ਠੀਕ ਰੇਟ ਦੇ ਵਿੱਚ ਹੀ ਸੂਟ ਤਿਆਰ ਹੋਇਆ ਹੈ, ਕਿਉਂਕਿ ਇੰਨਾ ਕੁ ਸੂਟ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਤੁਸੀਂ ਇੰਨਾ ਤਾਂ ਸੇਮ ਇਸ ਤਰ੍ਹਾਂ ਰੈਡੀ ਕਰਵਾ ਸਕਦੇ ਹੋ। ਤੇ ਆਪਾਂ ਸੇਮ ਹੀ ਡਿਜ਼ਾਈਨ ਇਹਦੀਆਂ ਬਾਹਾਂ ਦੇ ਉੱਪਰ ਬਣਾਇਆ ਹੋਇਆ ਹੈਗਾ। ਠੀਕ ਹੈ, ਪੈਚ ਲਾ ਕੇ ਤੁਸੀਂ ਜਿਸ ਤਰ੍ਹਾਂ ਰੱਖਣਾ ਚਾਹੁੰਦੇ ਹੋ, ਪੈਚ ਨਹੀਂ ਲਾਉਣਾ ਬਾਂਹ ਦੇ ਉੱਪਰ ਨਹੀਂ ਵੀ ਲਗਵਾ ਸਕਦੇ, ਇਸ ਤਰ੍ਹਾਂ ਦਾ ਵਰਕ ਵੀ ਕਰ ਸਕਦੇ ਹੋ। ਪਰ ਇਹ ਆਪਾਂ ਨੂੰ ਭੈਣ ਨੇ ਆਪਾਂ ਤੋਂ ਬਾਂਹ ਦੇ ਉੱਪਰ ਪੈਚ ਲਗਵਾਇਆ ਹੈਗਾ ਤਾਂ ਆਪਾਂ ਪੈਚ ਲਾ ਕੇ ਦਿੱਤਾ। ਠੀਕ ਹੈ ਜੀ, ਵੈਸੇ ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਵੀ ਬਹੁਤ ਸੋਹਣਾ ਲੱਗਦਾ। ਤੁਸੀਂ ਸੇਮ ਡਿਜ਼ਾਈਨ ਬਣਾ ਸਕਦੇ ਹੋ ਪੈਚ ਲਾ ਕੇ। ਆਪਾਂ ਨੇ ਸਟਿਚ ਕੀਤਾ ਹੋਇਆ ਤੇ ਇਸ ਤਰ੍ਹਾਂ ਆਪਾਂ ਇਹਦਾ ਨੈਕ ਹੈ ਜਿਹੜਾ ਰੈਡੀ ਕੀਤਾ ਹੋਇਆ। ਬਾਕੀ ਤੁਸੀਂ ਸਟਿਚਿੰਗ ਵੀ ਦੇਖ ਸਕਦੇ ਹੋ, ਆਪਣੀ ਸਟਿਚਿੰਗ ਵੀ ਬਹੁਤ ਸੋਹਣੀ ਕਰੀ ਹੋਈ ਹੁੰਦੀ ਹੈਗੀ। ਜਿਸ ਤਰ੍ਹਾਂ ਦਾ ਤੁਸੀਂ ਨੈਕ ਤੇ ਡਿਜ਼ਾਈਨ ਬਣਾਉਣਾ ਉਹ ਸਾਨੂੰ ਦੱਸ ਸਕਦੇ ਹੋ। ਠੀਕ ਹੈ, ਬਹੁਤ ਸੋਹਣਾ ਆਪਾਂ ਨੇ ਇਹ ਸੂਟ ਬਣਾਇਆ ਹੋਇਆ ਹੈਗਾ। ਤੁਸੀਂ ਇਸ ਤਰ੍ਹਾਂ ਦੇ ਸੂਟ ਸਾਤੋਂ ਰੈਡੀ ਕਰਵਾ ਸਕਦੇ ਹੋ। ਸਟੱਫ ਜਿਹੜੇ ਤੇ ਮਰਜ਼ੀ ਕਰਵਾਉਣਾ ਉਹ ਤੁਸੀਂ ਕਰਵਾ ਸਕਦੇ ਹੋ, ਉਹਦੇ ਹਿਸਾਬ ਨਾਲ ਪ੍ਰਾਈਸ ਹੈ ਜਿਹੜਾ ਉਹ ਉੱਪਰ ਹੇਠਾਂ ਹੋ ਜਾਂਦਾ ਹੈਗਾ, ਜਿਸ ਤਰ੍ਹਾਂ ਦਾ ਤੁਸੀਂ ਸਟੱਫ ਲਗਵਾਓਗੇ। ਇਹਦੀ ਬਾਟਮ ਬਿਲਕੁਲ ਪਲੇਨ ਹੈ, ਕੋਈ ਵਰਕ ਨਹੀਂ ਰੱਖਿਆ ਹੈ। ਇਸ ਤਰ੍ਹਾਂ ਦਾ ਸੇਮ ਪੈਚ ਲਾ ਕੇ ਤੁਸੀਂ ਬਾਟਮ ਤੇ ਕਰਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ, ਜਾਂ ਸਿੰਪਲ ਇਸ ਤਰ੍ਹਾਂ ਦੀ ਬੇਲ ਵੀ ਪਵਾ ਸਕਦੇ ਹੋ। ਠੀਕ ਹੈ ਜੀ, ਬਾਟਮ ਦੇ ਨਾਲ ਵੀ ਸੂਟ ਬਹੁਤ ਸੋਹਣਾ ਲੱਗੂਗਾ। ਜੇ ਘੱਟ ਬਜਟ ਦੇ ਵਿੱਚ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਇੰਨਾ ਕੁ ਡਿਜ਼ਾਈਨ ਆ ਜਿਹੜਾ ਬਣਵਾ ਸਕਦੇ ਹੋ। ਠੀਕ ਹੈ, ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਨੇ ਸੈਮੀ ਚਨੂਨ ਦਾ ਰੱਖਿਆ ਹੋਇਆ ਹੈਗਾ। ਤੁਸੀਂ ਪਿਓਰ ਚਨੂਨ ਦਾ ਲਗਵਾਉਣਾ ਤਾਂ ਪਿਓਰ ਚਨੂਨ ਦਾ ਲਗਵਾ ਸਕਦੇ ਹੋ, ਉਹਦੇ ਨਾਲ ਕੋਸਟ ਹੈ ਜਿਹੜੀ ਉਹ ਵੱਧ ਹੋ ਜੂਗੀ। ਠੀਕ ਹੈ, ਤੇ ਆਪਾਂ ਇਹਦੇ ਨਾਲ ਸੈਮੀ ਚਨੂਨ ਦਾ ਰੱਖਿਆ ਹੋਇਆ ਤੇ ਇਸ ਤਰ੍ਹਾਂ ਆਪਾਂ ਦੁਪੱਟੇ ਨੂੰ ਜਿਹੜੀ ਡਬਲ ਲੇਸ ਆ ਉਹ ਦਿੱਤੀ ਹੋਈ ਹੈਗੀ। ਠੀਕ ਹੈ ਜੀ, ਜਿਸ ਤਰ੍ਹਾਂ ਦਾ ਆਪਾਂ ਨੇ ਸੂਟ ਦੇ ਵਿੱਚ ਪੈਚ ਦੇ ਵਿੱਚ ਕਲਰ ਲਾਇਆ, ਉਸ ਤਰ੍ਹਾਂ ਦੀ ਆਪਾਂ ਲੇਸ ਹੈ ਜਿਹੜੀ ਦਿੱਤੀ ਹੋਈ ਹੈਗੀ। ਕਈ ਵਾਰ ਕਈ ਵਾਰ ਇਸ ਤਰ੍ਹਾਂ ਪ੍ਰੋਬਲਮ ਆ ਜਾਂਦੀ ਹੈਗੀ, ਸੇਮ ਪੈਚ ਨਾਲ ਦਾ ਆਪਾਂ ਨੂੰ ਲੇਸ ਦੇ ਵਿੱਚ ਡਿਜ਼ਾਈਨ ਨਹੀਂ ਮਿਲਦਾ ਹੈਗਾ। ਆਪਾਂ ਇਹਦਾ ਵੀ ਬੜੀ ਮੁਸ਼ਕਲ ਦੇ ਨਾਲ ਇਸ ਤਰ੍ਹਾਂ ਦੀ ਆਪਾਂ ਲੇਸ ਹੈ ਜਿਹੜੀ ਲੈ ਕੇ ਆਏ ਆਂਗੇ, ਠੀਕ ਹੈ ਜੀ। ਕਿਉਂਕਿ ਭੈਣ ਨੇ ਕਿਹਾ ਸੀ ਆਪਾਂ ਨੂੰ ਡਬਲ ਲੇਸ ਲਾ ਕੇ ਦਿਓ, ਤੇ ਆਪਾਂ ਉਸ ਤਰ੍ਹਾਂ ਹੀ ਦੁਪੱਟਾ ਜਿਹੜਾ ਉਹ ਰੈਡੀ ਕਰਕੇ ਦਿੱਤਾ ਹੈਗਾ। ਜਿਹੜਾ ਸੈਮੀ ਚਨੂਨ ਦਾ ਦੁਪੱਟਾ ਹੈ ਵੀ ਤੁਹਾਨੂੰ ਆਪਾਂ ਨਾ ਭਾਰਤ ਦਾ ਦੇਵਾਂਗੇ, ਵਧੀਆ ਕੁਆਲਿਟੀ ਹੋ, ਖੁੱਲਾ ਡੁੱਲਾ ਦੁਪੱਟਾ ਹੁੰਦਾ ਹੈਗਾ ਆਪਣਾ, ਠੀਕ ਹੈ। ਤੁਸੀਂ ਜਿਸ ਤਰ੍ਹਾਂ ਦੇ ਮਰਜ਼ੀ ਦੁਪੱਟੇ ਸਾਤੋਂ ਬਣਵਾ ਸਕਦੇ ਹੋ। ਲਓ ਜੀ, ਆਪਾਂ ਫੇਰ ਦਿਖਾ ਦਿੰਨੇ ਆਂਗੇ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਡਿਜ਼ਾਈਨ ਕਿਵੇਂ ਦੇ ਲੱਗਦੇ ਹੁੰਦੇ ਆ, ਠੀਕ ਹੈ ਜੀ।